ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ। ਮੈਂ ਫਾਇਰ ਬ੍ਰਿਗੇਡ ਹੌਲਦਾਰ ਹਾਂ ਜੀ।
ਹਾਂ ਸਰ, ਕਿੱਥੇ ਹੋਇਆ ਵਾਕਿਆ ਜੀ?
ਇਹ ਜੀ ਆਪਣੇ ਭਾਈਵਾਲਾ ਚੌਂਕ ਦੇ ਉੱਪਰ ਪੁਲ ਦੇ ਉੱਤੇ ਹੋਇਆ, ਪਾਰਕ ਪਲਾਜ਼ਾ ਦੇ ਸਾਹਮਣੇ। ਟਰੱਕ ਜਾ ਰਿਹਾ ਸੀ ਮਾਲ ਦਾ ਭਰਿਆ, ਉਹਨੂੰ ਅੱਗ ਲੱਗ ਗਈ ਜੀ ਤੇ ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਹੁਣ ਅੱਗ ਦੀ ਜਿਹੜੀ ਆ 80 ਤੋਂ 90% ਹੋ ਚੁੱਕੀ ਹੈ ਜੀ।
ਸਰ, ਕਿੰਨਾ ਨੁਕਸਾਨ ਹੋਇਆ? ਮਾਲ ਕੀ ਸੀ ਗੱਡੀ ਦੇ?
ਸਰ, ਇਹ ਤਾਂ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਮਾਲ ਆ ਜੀ, ਇਹ ਤਾਂ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਬਾਕੀ ਇੱਕ ਜਾਨੀ ਨੁਕਸਾਨ ਹੋਇਆ ਵੀ ਜਿਹੜਾ ਅੰਦਰ ਬੰਦਾ ਸੀ ਉਹਦੀ ਜਾਣੀ ਕਿ ਜਾਨ ਚਲ ਗਈ ਜੀ।
ਸਰ, ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਰਹਿਣ ਵਾਲਾ ਜੀ?
ਨਹੀਂ ਸਰ, ਹਲੇ ਨਹੀਂ, ਬੋਡੀ ਦੀ ਹਾਲਤ ਥੋੜੀ ਖਸਤਾ ਵਾ।
ਤੇ ਕੋਈ ਗੱਡੀ ਨੰਬਰ ਪਤਾ ਲੱਗਿਆ ਕਿੱਥੋਂ ਦਾ ਜੀ?
ਗੱਡੀ ਨੰਬਰ ਤਾਂ ਹਲੇ ਪੁਲਿਸ ਵਾਲੇ ਬਾਅਦ ਚੋਂ ਤਫਤੀਸ਼ 'ਚ ਪਤਾ ਲੱਗੂਗਾ ਜੀ ਕਿੱਥੇ ਦਾ ਜੀ।
ਅੱਛਾ, ਤੇ ਪਤਾ ਵੀ ਕਿੰਨੇ ਬੰਦੇ ਬੈਠੇ ਸੀ? ਇਕੱਲਾ ਡਰਾਈਵਰ ਹੀ ਸੀ ਕਿ ਹੋਰ ਵੀ ਸਾਥੀ ਸੀ?
ਫਿਲਹਾਲ ਤਾਂ ਇੱਕੋ ਹੀ ਅੰਦਰ ਮਿਲੀ ਹੈ ਜੀ ਡੈੱਡ ਬੋਡੀ, ਬਾਕੀ ਤਾਂ ਆਸੇ-ਪਾਸੇ ਚੈਕਿੰਗ ਹੋ ਰਹੀ।
ਫਾਇਰ ਵਾਲਿਆਂ ਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਸੀ ਸਰ?
22:30 ਮਿੰਟ ਤੇ ਜੀ।
ਅੱਛਾ ਜੀ, ਇਹ ਉਹਨੂੰ ਮਤਲਬ ਕਿੰਨੇ ਟਾਈਮ ਤੱਕ ਬੁਝਾਤਾ ਸੀਗਾ?
ਬਸ ਇਹ 20-25 ਮਿੰਟਾਂ 'ਚ ਕਵਰ ਕਰ ਲਿਆ ਜੀ।
20-25 ਮਿੰਟ ਤੱਕ ਮਤਲਬ ਬੰਦਾ ਅੰਦਰ ਹੀ ਸੀਗਾ।
ਉਹ ਤਾਂ ਬਾਅਦ ਚੋਂ ਸਰਚ 'ਚ ਦੇਖਿਆ ਨਾ ਜੀ, ਜਦੋਂ ਧੂੰਆਂ ਖਤਮ ਹੋਇਆ ਉਦੋਂ ਦੇਖਿਆ ਵੀ ਅੰਦਰ ਡੈੱਡ ਬੋਡੀ ਪਈ ਹੋਈ ਹੈ।
ਜੀ। ਕੁਛ ਅੱਗ ਲੱਗਣ ਦਾ ਕਾਰਨ ਸਰ?
ਤੇ ਸਰ, ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਦੋ ਆ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਠੀਕ ਹੈ, ਆਪੋਜ਼ਿਟ ਪਾਰਕ ਪਲਾਜ਼ਾ।
ਕਾਰਨ ਸਰ?
ਹਾਂਜੀ, ਆਪੋਜ਼ਿਟ ਪਾਰਕ ਪਲਾਜ਼ਾ ਪੁਲ ਦੇ ਉੱਤੇ ਜੀ।
ਤੇ ਰੋਡ ਬੰਦ ਕਰ ਦਿੱਤਾ ਗਿਆ ਜੀ?
ਹਾਂਜੀ, ਜਿਹੜਾ ਇੱਧਰਲੇ ਸਾਈਡ ਦਾ ਰੋਡ ਆ ਇਹ ਬੰਦ ਕੀਤਾ ਹੋਇਆ ਜੀ।
ਸਰ, ਕੁਛ ਕਾਰਨ?
ਕਾਰਨ ਸਰ ਇਹ ਬਾਅਦ 'ਚ ਹੀ ਪਤਾ ਲੱਗੂਗਾ ਵੀ ਕੀ ਹੈ ਜੀ। ਜਦੋਂ ਆਏ ਆ ਉਦੋਂ ਅੱਗ ਲੱਗੀ ਹੋਈ ਸੀ ਜੀ।
ਓਕੇ ਠੀਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV।